ਜੇ ਜ਼ਿੰਦਗੀ ਥੋੜੀ ਜਿਹੀ ਸੌਖੀ ਬਤੀਤ ਕਰਨੀ ਚਾਹੁੰਦੇ ਹਾਂ ਤਾਂ ਵੀ ਆਪਣੇ ਕੰਮ ਅਸੀਂ ਜਿਹੜੇ ਆ ਉਹ ਕਿਵੇਂ ਨਿਪਟਾਈਏ? ਬੜਾ ਸੌਖਾ ਜਿਹਾ ਤਰੀਕਾ ਹੈ। ਜਿਹੜੇ ਕੰਮ ਤੁਹਾਡੇ ਹਿੱਸੇ ਆਏ ਨੇ, ਤੁਸੀਂ ਘਰ ਸੰਭਾਲਦੇ ਹੋ, ਤੁਸੀਂ ਖੇਤੀ ਸੰਭਾਲਦੇ ਹੋ, ਤੁਸੀਂ ਕੋਈ ਨੌਕਰੀ ਕਰਦੇ ਹੋ, ਤੁਸੀਂ ਕੋਈ ਬਿਜ਼ਨਸ ਸੰਭਾਲਦੇ ਹੋ, ਉਹਨਾਂ ਕੰਮਾਂ ਨੂੰ ਆਪਣੀ ਸੂਚੀ ਜ਼ਰੂਰ ਬਣਾਓ। ਚਾਹੇ ਹਫ਼ਤਾਵਾਰੀ ਬਣਾ ਲਓ, ਚਾਹੇ ਹਰ ਰੋਜ਼ ਬਣਾ ਲਓ ਰਾਤ ਨੂੰ ਬੈਠ ਕੇ, ਚਾਹੇ ਸਵੇਰੇ ਉੱਠਣ ਸਾਰ ਬਣਾ ਲਓ। ਸਭ ਤੋਂ ਪਹਿਲਾਂ ਤਾਂ ਰੱਬ ਦੇ ਧੰਨਵਾਦੀ ਹੋ ਜਾਓ, ਉਸ ਤੋਂ ਬਾਅਦ ਬਣਾਓ। ਤੇ ਚਾਹੇ 15 ਦਿਨਾਂ ਬਾਅਦ ਬਣਾ ਲਓ, ਜਿਵੇਂ ਵੀ ਤੁਹਾਨੂੰ ਆਪਦੇ ਹਿਸਾਬ ਨਾਲ ਸੈੱਟ ਲੱਗਦਾ, ਪਰ ਸੂਚੀ ਜ਼ਰੂਰ ਬਣਾ ਲਓ। ਜਦੋਂ ਤੁਸੀਂ ਕੰਮਾਂ ਦੀ ਸੂਚੀ ਬਣਾ ਲੈਂਦੇ ਹੋ ਤੇ ਅੱਧੇ ਤੋਂ ਵੱਧ ਤੁਹਾਡੇ ਕੰਮ ਨਿਪਟ ਜਾਂਦੇ ਆ, ਕਿਉਂਕਿ ਦਿਮਾਗ ਤੋਂ ਧੁੰਦ ਹਟ ਜਾਂਦੀ ਹੈ, ਰਸਤਾ ਕਲੀਅਰ ਹੋ ਜਾਂਦਾ ਤੇ ਮਾਈਂਡ ਨੂੰ ਪਤਾ ਹੁੰਦਾ ਕਿ ਹੁਣ ਮੈਂ ਆਹ ਕੰਮ ਕਰਕੇ ਅਗਲਾ ਕੰਮ ਕਰਨਾ ਹੈ। ਅਗਲਾ ਸਟੈਪ ਲੈਣਾ ਉਹਨੂੰ ਸੌਖਾ ਹੋ ਜਾਂਦਾ। ਆਪਣੇ ਮਾਈਂਡ ਨੂੰ ਇੱਕ ਨੈਵੀਗੇਸ਼ਨ ਜ਼ਰੂਰ ਦਿਓ ਤਾਂ ਜੋ ਉਹ ਤੁਹਾਨੂੰ ਮੰਜ਼ਿਲ 'ਤੇ ਸੌਖਿਆਂ ਲੈ ਜਾਵੇ।